ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਜਾਣਦੇ ਹਾਂ ਪੰਜਾਬ ਦੀਆਂ ਮੰਡੀਆਂ ਦੇ ਤਾਜ਼ਾ ਰੇਟ। ਜੰਡਿਆਲਾ ਗੁਰੂ ਮੰਡੀ ਦੇ ਵਿੱਚ 1509 2980 ਰੁਪਏ ਲੱਗਿਆ। ਚੀਕਾ ਮੰਡੀ ਦੇ ਵਿੱਚ 1509 2780 ਰੁਪਏ ਲੱਗਿਆ। ਇੱਥੇ 3000 ਗੱਟੇ ਕੁੱਲ ਆਏ। ਕੋਟਕਪੁਰਾ ਮੰਡੀ ਦੇ ਵਿੱਚ 2700 ਤੋਂ ਲੈ ਕੇ 2950 ਤੱਕ ਲੱਗਿਆ 1509। ਅੰਮ੍ਰਿਤਸਰ ਮੰਡੀ ਦੇ ਵਿੱਚ 1509 2950 ਤੋਂ ਲੈ ਕੇ 2965 ਰੁਪਏ ਤੱਕ ਲੱਗਿਆ। ਤਰਨ ਤਾਰਨ ਮੰਡੀ ਦੇ ਵਿੱਚ 1509 3000 ਰੁਪਏ ਲੱਗਿਆ। ਕੁਰੂਕਸ਼ੇਤਰ ਮੰਡੀ ਦੇ ਵਿੱਚ 1509 2880 ਰੁਪਏ। ਸਮਾਣਾ ਮੰਡੀ ਦੇ ਵਿੱਚ 1509 2770 ਰੁਪਏ। ਇੰਦਰੀ ਮੰਡੀ ਦੇ ਵਿੱਚ 1509 2775 ਤੋਂ ਲੈ ਕੇ 2900 ਰੁਪਏ ਤੱਕ ਲੱਗਿਆ। ਇੱਥੇ ਕੁੱਲ 7500 ਗੱਟਿਆਂ ਦੀ ਆਵਕ ਹੋਈ। ਸੋਨੀਪਤ ਮੰਡੀ ਦੇ ਵਿੱਚ 1509 2781 ਰੁਪਏ ਲੱਗਿਆ। ਕਰਨਾਲ ਮੰਡੀ ਦੇ ਵਿੱਚ 1509 2750 ਤੋਂ ਲੈ ਕੇ 2915 ਤੱਕ ਲੱਗਿਆ। ਟੋਹਾਣਾ ਮੰਡੀ ਦੇ ਵਿੱਚ 1509 2900 ਤੋਂ ਲੈ ਕੇ 3011 ਰੁਪਏ ਤੱਕ ਲੱਗਿਆ। ਇੱਥੇ ਕੁੱਲ 1500 ਗੱਟੇ ਦੀ ਆਵਕ ਹੋਈ। ਰਤੀਆ ਮੰਡੀ ਦੇ ਵਿੱਚ 1509 2775 ਰੁਪਏ ਲੱਗਿਆ।
ਤਰਨ ਤਾਰਨ ਮੰਡੀ ਦੇ ਵਿੱਚ 1509 2971 ਰੁਪਏ ਤੱਕ ਲੱਗਿਆ।
ਤਰਾਵੜੀ ਮੰਡੀ ਦੇ ਵਿੱਚ 1509 2900 ਰੁਪਏ ਤੱਕ ਲੱਗਿਆ।
ਤਰਾਵੜੀ ਮੰਡੀ ਦੇ ਵਿੱਚ 17 18 4300 ਰੁਪਏ ਲੱਗਿਆ।
ਪੁਰਾਣੀ 1509 ਦਾ ਰੇਟ 3001 ਰੁਪਏ ਲੱਗਿਆ।
11 21 ਦਾ ਰੇਟ 4600 ਰੁਪਏ ਤੱਕ ਲੱਗਿਆ। ਬਾਸਮਤੀ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ।
ਇੱਥੇ ਕੁੱਲ 15,000 ਗੱਟੇ ਦੀ ਆਵਕ ਹੋਈ। ਧੰਨਵਾਦ।
ਧੰਨਵਾਦ।